ਜਦੋਂ ਕਿਤੇ ਦੋ ਔਰਤਾਂ ਮਿਲਦੀਆਂ ਨਾ, ਜਾਂ ਬਾਜ਼ਾਰ ਦੇ ਵਿੱਚ ਜਾਂ ਕਿਤੇ ਵਿਆਹ ਸ਼ਾਦੀ 'ਤੇ, ਅਤੇ ਇੱਕ ਦਾ ਚਿਹਰਾ ਸਾਫ਼ ਹੋਵੇ ਤਾਂ ਉਹਨੂੰ ਪੁੱਛੂਗੀ, ਤੂੰ ਕੀ ਲਾਉਂਦੀ ਆ ਨੀ, ਤੇਰਾ ਚਿਹਰਾ ਬੜਾ ਸਾਫ਼ ਹੋਇਆ ਪਿਆ, ਕਿਹੜੀਆਂ ਕਰੀਮਾਂ ਅੱਜ ਕੱਲ੍ਹ ਵਰਤਦੀ ਆਂ? ਆਹੀ ਕਰੀਮਾਂ ਨੇ ਭੈਣੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਹੱਲਾ ਕੀਤਾ ਹੋਇਆ ਇਹਨਾਂ ਨੇ, ਅਤੇ ਇਹ ਵਾਲੀਆਂ ਕਰੀਮਾਂ ਦੇ ਤਾਂ ਬਹੁਤ ਜ਼ਿਆਦਾ ਚਰਚੇ ਨੇ, ਪਰ ਬਹੁਤਿਆਂ ਨੂੰ ਅਜੇ ਤੱਕ ਪਤਾ ਨਹੀਂ, ਕਿਉਂਕਿ ਕਈ ਕਈ ਸ਼ਹਿਰਾਂ ਦੇ ਵਿੱਚ ਇਹ ਆ ਗਈਆਂ ਨੇ ਅਤੇ ਕਈ ਸ਼ਹਿਰਾਂ ਦੇ ਵਿੱਚ ਅਜੇ ਨਹੀਂ ਆਈਆਂ ਹੋਈਆਂ। ਹੋ ਸਕਦਾ ਕਈ ਭੈਣਾਂ ਨੇ ਇਹ ਵਰਤੀਆਂ ਵੀ ਹੋਣ। ਅੱਜ ਆਪਾਂ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਦੱਸਾਂਗੇ, ਤੁਹਾਨੂੰ ਇਹ ਵਰਤਣੀਆਂ ਚਾਹੀਦੀਆਂ ਕਿ ਨਹੀਂ, ਕਿਉਂਕਿ ਹੁਣ ਜਦੋਂ ਦੁਕਾਨ 'ਤੇ ਜਾਈਦਾ ਨਾ ਅਤੇ ਦੁਕਾਨਦਾਰ ਕਹਿੰਦੇ, ਭੈਣੇ ਤੁਹਾਡੇ ਚਿਹਰੇ 'ਤੇ ਬੜੇ ਦਾਗ ਆ, ਕਰੀਮ ਲੈ ਜਾਓ, ਤੁਹਾਡੇ ਮੱਥੇ ਮਾਰਦੇ ਨੇ ਕਰੀਮ। ਅਤੇ ਆਪਾਂ ਇਹਨਾਂ ਨੂੰ ਵਰਤ ਕੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕਿ ਤੁਹਾਨੂੰ ਇਹ ਵਰਤਣੀਆਂ ਚਾਹੀਦੀਆਂ ਕਿ ਨਹੀਂ ਵਰਤਣੀਆਂ ਚਾਹੀਦੀਆਂ, ਕੀ ਇਹਨਾਂ ਦੇ ਸਾਈਡ ਇਫੈਕਟ ਨੇ, ਕੀ ਅਸਰ ਹੋਊ ਇਹਨਾਂ ਦਾ। ਇਹਦਾ ਨਾਮ ਹੈ ਜੀ ਗੌਰੀ ਬਿਊਟੀ ਕਰੀਮ। ਇਹ ਪਾਕਿਸਤਾਨ, ਮੇਡ ਇਨ ਪਾਕਿਸਤਾਨ ਦੀ ਕਰੀਮ ਹੈਗੀ। ਇਹ ਮਾਡਲ ਵੀ ਦੇਖੋ ਕਿੱਡੀ ਸੋਹਣੀ ਪਾਕਿਸਤਾਨ ਦੀ ਬਣੀ ਹੋਈ ਆ। ਇਹਦੇ ਉੱਪਰ ਲਿਖਿਆ ਕਿ ਸੱਤਾਂ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਵੇਗੀ। ਹਾਂ, ਸਹੀ ਹੋ ਸਕਦਾ ਹੈ, ਬਟ ਤੁਹਾਨੂੰ ਵਰਤਣੀ ਜਿਹੜੀ ਹੈ ਨਾ ਦੋ ਡੇਢ ਦੋ ਮਹੀਨੇ ਵਰਤਣੀ ਜ਼ਰੂਰ ਪਏਗੀ। ਔਰ ਇਹਦੀ ਪੈਕਿੰਗ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਮੇਡ ਇਨ ਪਾਕਿਸਤਾਨ ਦੀ ਹੈ, ਔਰ ਰਾਈ ਪ੍ਰਾਈਸ ਤੁਸੀਂ ਦੇਖ ਸੋ ਪੰਜ ਸੌ ਰੁਪਏ ਦਾ ਹੀ ਆਏਗੀ ਇਹ ਪੈਕਿੰਗ। ਔਰ ਪਾਕਸ ਪੰਜ ਸੌ ਰੁਪਏ ਦਾ ਕੁਝ ਵੀ ਨਹੀਂ, ਜਿੱਥੇ ਤੁਸੀਂ ਇੰਨਾ ਕੁਛ ਵਰਤੀ ਜਾਂਦੇ ਹੋ ਉੱਥੇ ਪਾਕ ਪੰਜ ਸੌ ਰੁਪਏ ਨਾਲ ਕਿਹੜੀ ਗੱਲ ਆਉਂਦੀ ਹੈ ਨਾ। ਤਾਂ ਇਹਦੀ ਪੈਕਿੰਗ ਜਿਹੜੀ ਵਿੱਚ ਆ ਉਹ ਇੱਦਾਂ ਦੀ ਹੋਊਗੀ, ਉੱਪਰ ਬਿਲਕੁਲ ਵਾਈਟ ਦੇ ਵਿੱਚ ਬਣੀ ਹੋਊਗੀ, ਐਂ ਲੱਗਦਾ ਜਿਵੇਂ ਸਿੰਪਲ ਜਿਹੀ ਕੋਈ ਐਵੇਂ ਦਵਾਈ ਜਿਹੀ ਐਡ ਔਨ ਕੀਤੀ ਹੁੰਦੀ ਆ। ਔਰ ਇਹ ਇਸ ਤਰ੍ਹਾਂ ਦੀ ਵਿੱਚੋਂ ਪੈਕ ਕੀਤੀ ਹੋਈ ਆ, ਲਾਈਟ ਜਿਹੀ ਹਲਕੀ ਹਲਕੀ ਗ੍ਰੀਨ ਹੋਊਗੀ। ਜੇ ਤਾਂ ਇੱਦਾਂ ਦੀ ਹੋਈ ਇਹਦੇ ਕੁਝ, ਕਿਉਂਕਿ ਇਹਦੇ ਵਿੱਚ ਨਾ ਇਹਦੀਆਂ ਕਾਪੀਆਂ ਬਹੁਤ ਆ ਚੁੱਕੀਆਂ ਨੇ ਮਾਰਕੀਟ ਦੇ ਵਿੱਚ, ਤਿੰਨ ਸੌ ਦੀ, ਚਾਰ ਸੌ ਦੀ ਵੀ ਮਿਲੀ ਜਾਂਦੀ ਆ। ਤੁਹਾਨੂੰ ਲੱਗਦਾ ਕਿ ਸਸਤੀ ਹੈ, ਸਸਤੀ ਮਹਿੰਗੀ ਦਾ ਨਹੀਂ ਚੱਕਰ, ਪਰ ਇਹਦੀਆਂ ਕਾਪੀਆਂ ਇੰਨੀਆਂ ਕੁ ਜ਼ਿਆਦੀਆਂ ਆ ਗਈਆਂ ਕਿ ਤੁਹਾਡੇ ਹੋ ਸਕਦਾ ਤੁਹਾਨੂੰ ਅਸਰ ਨਾ ਕਰਨ। ਲਾਈਟ ਜਿਹੀ ਗ੍ਰੀਨ ਹੋਊਗੀ, ਬਟ ਇਹ ਹਾਰਡ ਹੋਊਗੀ। ਇਹ ਇਸ ਤਰ੍ਹਾਂ ਦੀ ਕਰੀਮ ਆ ਜਿਵੇਂ ਫਾਊਂਡੇਸ਼ਨ ਲਾਉਂਦੇ ਹੋ ਨਾ, ਸੁੱਕਾ ਸੁੱਕਾ ਚਿਹਰੇ 'ਤੇ ਲਾਉਂਦੇ ਸਾਰ ਸੁੱਕ ਜਾਂਦਾ ਹੈ। ਇਹ ਦੂਜੀਆਂ ਕਰੀਮਾਂ ਦੇ ਵਾਂਗੂ ਨਹੀਂ ਗੀ, ਮੋਇਸਚਰਾਈਜ਼ਰ ਵਗੈਰਾ ਇਹਦੇ ਵਿੱਚ ਨਹੀਂ ਹੈਗਾ ਕਿ ਲਗਾਇਆ ਅਤੇ ਕਰੀਮ ਦੇ ਉੱਪਰ ਅਪਲਾਈ ਕਰ ਲਿਆ। ਇਹਨੂੰ ਲਗਾਉਣਾ ਬਹੁਤ ਔਖਾ ਹੈ ਥੋੜ੍ਹਾ ਜਿਹਾ, ਔਰ ਪਰ ਇਹਦਾ ਇਹ ਹੈਗਾ ਕਿ ਇਹਨੂੰ ਤੁਸੀਂ ਰਾਤ ਨੂੰ ਲਗਾਉਣਾ। ਇਹਦੇ ਵਿੱਚ ਜਿਹੜੀ ਸੁਗੰਧ ਆ ਉਹ ਬਹੁਤ ਤਿੱਖੀ ਜਿਹੀ ਹੈਗੀ ਆ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਮੂੰਹ ਨੂੰ ਚੰਗੀ ਤਰ੍ਹਾਂ ਧੋ ਲੈਣਾ ਵਾ, ਜਿੱਥੇ ਜਿੱਥੇ ਤੁਹਾਡੇ ਦਾਗ ਹੈਗੇ ਉੱਥੇ ਉੱਥੇ ਤੁਸੀਂ ਇਹ ਕਰੀਮ ਨੂੰ ਵਰਤਣਾ ਵਾ, ਔਰ ਫਿਰ ਤੁਸੀਂ ਸੌਂ ਜਾਣਾ। ਸੁਬਾਹ ਉੱਠਦੇ ਸਾਰ ਆਪਣਾ ਚਿਹਰਾ ਸਾਫ਼ ਕਰ ਲੈਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਮੋਇਸਚਰਾਈਜ਼ਰ ਅਪਲਾਈ ਕਰਨਾ, ਕਿਉਂਕਿ ਇਹ ਇੰਨੀ ਜ਼ਿਆਦਾ ਡਰਾਈ ਹੈਗੀ ਆ ਕਿ ਤੁਹਾਡੀ ਸਕਿਨ ਜਿਹੜੀ ਹੈ ਜ਼ਿਆਦਾ ਡਰਾਈ ਹੋ ਸਕਦੀ ਆ, ਤਾਂ ਤੁਸੀਂ ਇਹਦੇ ਉੱਪਰ ਮੋਇਸਚਰਾਈਜ਼ਰ ਯੂਜ਼ ਕਰਨਾ। ਦੂਜੀ ਜਿਹੜੀ ਦਿਖਾਉਣ ਜਾ ਰਹੇ ਹਾਂ ਜੀ, ਹਰਬਲ ਕਰੀਮ ਹੈਗੀ ਆ। ਇਹ ਬਿਲਕੁਲ ਨੈਚੁਰਲ ਕਰੀਮ ਆ। ਇਹਦੇ ਵਿੱਚ ਜਿੰਨੇ ਵੀ ਇੰਗਰੀਡੀਐਂਟ ਯੂਜ਼ ਕੀਤੇ ਗਏ ਨੇ ਸਾਰੇ ਹਰਬਲ, ਆਪਣੇ ਘਰਾਂ 'ਚ ਯੂਜ਼ ਵਰਤਣ ਵਾਲੀਆਂ ਚੀਜ਼ਾਂ ਹੀ ਵਰਤੀਆਂ ਗਈਆਂ ਨੇ। ਇਹ ਮੈਨੂੰ ਤਕਰੀਬਨ ਦੋ ਸਾਲ ਹੋ ਗਏ ਨੇ ਵਰਤਦੀ ਨੂੰ, ਔਰ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ।
ਮੈਂ ਕਦੇ ਵੀ ਕੋਈ ਫੇਅਰ ਲਵਲੀ ਜਾਂ ਉੱਦਾਂ ਦੀ ਇੱਦਾਂ ਦੀਆਂ ਕਰੀਮਾਂ ਨਹੀਂ ਵਰਤੀਆਂ ਹੈਗੀਆਂ। ਮੈਂ ਹਮੇਸ਼ਾ ਹੀ ਜਿਹੜੀ ਡੇਲੀ ਕਰੀਮ ਹੁੰਦੀ ਹੈ, ਇਹੀ ਵਰਤਦੀ ਹਾਂ। ਔਰ ਇਹਦਾ ਵਰਤਣ ਦਾ ਤਰੀਕਾ ਇਹ ਹੈਗਾ ਜੀ, ਤੁਸੀਂ ਰਾਤ ਨੂੰ ਇਹਦਾ ਇੱਕ ਲੇਪ ਲਗਾਉਣਾ ਹੈਗਾ। ਜਦੋਂ ਮੰਨ ਲਓ ਤੁਹਾਨੂੰ ਪਾਰਟੀ 'ਤੇ ਕਿਤੇ ਤੁਸੀਂ ਜਾਣਾ ਹੈ, ਤਾਂ ਦਸ ਪੰਦਰਾਂ ਦਿਨ ਪਹਿਲਾਂ ਤੁਸੀਂ ਸਟਾਰਟ ਕਰ ਦਿਓ। ਇਹਦਾ ਇੱਕ ਤਰ੍ਹਾਂ ਦਾ ਲੇਪ ਲਾਉਣਾ ਰਾਤ ਨੂੰ, ਹਲਕਾ ਜਿਹਾ, ਪਤਲਾ ਜਿਹਾ, ਔਰ ਸੁਬਾਹ ਵਾਸ਼ ਕਰ ਦੇਣਾ। ਔਰ ਸੁਬਾਹ ਜਿਹੜੀ ਤੁਸੀਂ ਕਰੀਮ ਘਰੇ ਲਾਉਂਦੇ ਹੋ ਜਿਵੇਂ, ਉਦੋਂ ਤੁਸੀਂ ਨੋਰਮਲ ਜਿਹੀ ਕਰੀਮ ਜਿਹੜੀ ਉਹ ਲਗਾਉਣੀ ਹੈਗੀ ਚਿਹਰੇ ਦੇ ਉੱਪਰ, ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ। ਇਹਦਾ ਰਿਜ਼ਲਟ ਇਹ ਹੈ ਕਿ ਸਕਿਨ ਬਹੁਤ ਸੋਫਟ ਹੋ ਜਾਂਦੀ ਆ। ਸਕਿਨ ਇੱਦਾਂ ਦੀ ਹੋ ਜਾਂਦੀ ਹੈ ਕਿ ਜਿਵੇਂ ਬੱਚਿਆਂ ਦੀ ਸਕਿਨ ਹੁੰਦੀ ਆ, ਵਾਰ-ਵਾਰ ਦਿਲ ਕਰਦਾ ਕਿ ਆਪਾਂ ਉਹਨੂੰ ਹੱਥ ਲਾਈਏ ਆਪਣੀ ਸਕਿਨ 'ਤੇ। ਔਰ ਦਾਗ ਧੱਬੇ ਕਿਸੇ ਵੀ ਤਰ੍ਹਾਂ ਦੇ ਨਾ ਸਾਰੇ ਇੱਕ ਵਾਰੀ ਸਾਫ਼ ਕਰ ਦਿੰਦੀ ਹੈ ਇਹ। ਮਤਲਬ ਕਿ ਤੁਸੀਂ ਆਪਣਾ ਚਿਹਰਾ ਸਵੇਰੇ ਉੱਠ ਕੇ ਧੋ ਕੇ ਚੇ ਸ਼ੀਸ਼ੇ ਦੇ ਵਿੱਚ ਦੇਖੋਗੇ ਨਾ, ਐਂ ਲੱਗਦਾ ਕਿ ਕੁਛ ਵੱਖਰੀ ਜਿਹੀ ਰੌਣਕ ਆ ਗਈ, ਚਮਕ ਜਿਹੀ ਬਣ ਗਈ। ਹੁਣ ਇਹ ਕਰੀਮਾਂ ਜਿਹੜੀਆਂ ਨੇ, ਇਹ ਮਾਰਕੀਟ ਦੇ ਵਿੱਚੋਂ ਮਿਲ ਜਾਂਦੀਆਂ ਨੇ, ਜਾਂ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ, ਜਾਂ ਤੁਸੀਂ ਸਾਡੇ ਤੋਂ ਵੀ ਮੰਗਵਾ ਸਕਦੇ ਹੋ। ਕਰੀਮਾਂ ਦਾ ਅਸਰ ਵੀ ਬਹੁਤ ਵਧੀਆ ਹੈ। ਇੱਕ ਇਹਨਾਂ ਦਾ ਨੁਕਸਾਨ ਹੈ, ਨੁਕਸਾਨ ਵੀ ਕਹਿ ਲਓ ਕਿ ਪੈਸੇ ਵੇਸਟ ਵੀ ਹੋ ਸਕਦੇ ਨੇ, ਪਰ ਜੇ ਤੁਸੀਂ ਫੇਅਰ ਲਵਲੀ ਵੀ ਤਾਂ ਇੰਨੀ ਲਾਉਂਦੇ ਹੋ, ਉਹਦੀ ਜਗ੍ਹਾ 'ਤੇ ਤੁਸੀਂ ਇਹ ਵੀ ਯੂਜ਼ ਕਰ ਸਕਦੇ। ਇਹਨਾਂ ਦਾ ਰਿਜ਼ਲਟ ਲੌਂਗ ਟਾਈਮ ਨਹੀਂ ਰਹਿੰਦਾ। ਮੰਨ ਲਓ ਕਿ ਇਹ ਕਹਿ ਦਈਏ ਕਿ ਤੁਸੀਂ ਦੋ ਮਹੀਨੇ, ਚਾਰ ਮਹੀਨੇ, ਸਾਲ ਇੱਕ ਵੀ ਵਰਤ ਲਓ ਤਾਂ ਤੁਹਾਡਾ ਚਿਹਰਾ ਬਿਲਕੁਲ ਸਾਫ਼ ਹੋ ਜੂ, ਨਹੀਂ। ਇਹ ਕਰੀਮਾਂ ਉਹ ਨੇ ਜਿਨ੍ਹਾਂ ਨੂੰ ਤੁਸੀਂ ਵਰਤੋਗੇ ਤਾਂ ਚਿਹਰਾ ਸਾਫ਼ ਰਹੇਗਾ। ਜਦੋਂ ਤੁਸੀਂ ਇਹਨਾਂ ਨੂੰ ਛੱਡ ਦੋਗੇ ਤਾਂ ਤੁਸੀਂ ਬਿਲਕੁਲ ਉਵੇਂ ਦੇ ਉਵੇਂ ਹੀ ਹੋ ਜਾਓਗੇ ਜਿਵੇਂ ਦੇ ਪਹਿਲਾਂ ਸੀ, ਉਹੀ ਦਾਗ ਧੱਬੇ, ਛਾਈਆਂ, ਸਾਰਾ ਕੁਛ। ਪਰ ਇੱਕ ਵਾਰੀ ਇਹ ਚੀਜ਼ਾਂ ਨਾਲ ਲਗਾਉਣ ਦੇ ਨਾਲ ਤੁਹਾਡੀਆਂ ਛਾਈਆਂ ਮਿਟ ਜਾਂਦੀਆਂ ਨੇ, ਦਾਗ ਧੱਬੇ ਵੀ ਮਿਟ ਜਾਂਦੇ ਨੇ। ਹਾਂਜੀ, ਇਹ ਥੋੜ੍ਹੀ ਮਹਿੰਗੀਆਂ ਹੈਗੀਆਂ ਨੇ, ਇਸ ਕਰਕੇ ਤੁਸੀਂ ਹੋ ਸਕਦਾ ਡੇਲੀ ਨਾ ਯੂਜ਼ ਕਰ ਸਕਦੇ ਹੋਈਏ, ਕਿਉਂਕਿ ਮੈਂ ਵੀ ਇਹਨੂੰ ਡੇਲੀ ਨਹੀਂ ਯੂਜ਼ ਕਰ ਪਾਉਂਦੀ, ਪਰ ਤੁਸੀਂ ਇੱਕ ਦੋ ਮਹੀਨੇ ਪਹਿਲਾਂ ਇਹਨਾਂ ਨੂੰ ਵਰਤ ਸਕਦੇ ਹੋ।